ਅੱਜ ਵਾਲੀ ਕੋਠੀ ਜਿਹੜੀ ਤੁਸੀਂ ਦੇਖੋਗੇ, ਦੇਖਦੇ ਰਹਿ ਜਾਓਗੇ। ਬਾਕੀ ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਹੈ, AC, fridge, cooler, L C D, ਸੋਫੇ, ਬੈੱਡ, ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਵੇਚਣ ਵਾਸਤੇ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਐਡ ਆਪਾਂ ਫਰੀ ਦੇ ਵਿੱਚ ਕਰਦੇ ਹਾਂ, ਭੇਜੋ ਆਪਣੇ ਨੰਬਰ ਤੇ ਸਾਰਾ ਕੁਝ। ਕੋਠੀ ਜਿਹੜੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਦੇਖਣ ਵਾਲੀ ਕੋਠੀ ਆ, ਕਿਉਂਕਿ ਤਿਆਰ ਬਹੁਤ ਜ਼ਿਆਦਾ ਸ਼ੌਂਕ ਨਾਲ ਹੋਈ ਆ ਤੇ ਬਹੁਤ ਰੀਝਾਂ ਨਾਲ ਹੋਈ ਆ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਸਕਰੀਨ ਤੇ ਚੱਲ ਰਹੀ ਹੈ, ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ। ਤੇ ਕੋਠੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਸਾਰੀ ਦੀ ਸਾਰੀ ਤਿਆਰ ਹੈ ਜੀ, ਉੱਪਰ ਤੋਂ ਲੈ ਕੇ ਨੀਚੇ ਤੱਕ, ਅੰਦਰੋਂ ਲੈ ਕੇ ਬਾਹਰ ਤੱਕ, ਹਰ ਪਾਸਿਓਂ। ਤੇ ਆਪਾਂ ਨੂੰ ਛੱਤ ਜਿਹੜੀ ਮਿਲੂਗੀ, ਡਾਊਨ ਸੀਲਿੰਗ ਕੀਤੀ ਹੋਈ ਮਿਲੂਗੀ ਹਰ ਪਾਸਿਓਂ, ਹਰ ਤਰ੍ਹਾਂ ਦੀ। ਤੇ ਤੁਹਾਨੂੰ ਮੈਂ ਨੀਚੇ ਤੋਂ ਪਹਿਲਾਂ ਦਿਖਾ ਰਿਹਾ। ਆਪਾਂ ਜੇ ਨੀਚੇ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਕਿਚਨ ਮਿਲ ਜੂਗਾ ਤੇ ਆਪਾਂ ਨੂੰ ਬਾਥਰੂਮ ਮਿਲ ਜੂਗਾ, ਤੇ ਨੀਚੇ ਸਾਰੇ ਕਿਤੇ ਪੱਥਰ ਵਗੈਰਾ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਪੰਜ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਆ। ਪੰਜ ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲ ਜਾਊਗੀ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਤੇ ਆਪਾਂ ਹੁਣ ਉੱਪਰ ਚੱਲਦੇ ਹਾਂ ਤੇ ਫਸਟ ਫਲੋਰ ਤੇ ਆਪਾਂ ਪਹੁੰਚ ਗਏ ਸੀ। ਨੀਚੇ ਵਾਲਾ ਗਰਾਊਂਡ ਫਲੋਰ ਸੀਗਾ, ਆ ਫਸਟ ਫਲੋਰ ਆ ਗਿਆ। ਉੱਪਰੋਂ ਦੇਖੋ ਤੁਸੀਂ ਤੇ ਤੁਹਾਨੂੰ ਮੈਂ ਹਰ ਚੀਜ਼ ਦਿਖਾਉਣਾ ਜੀ। ਬਾਕੀ ਮੇਨ ਗੱਲ ਹੈ ਵੀ ਜਿਹੜੀ ਆਹ ਕੋਠੀ ਹੈ ਜੀ, ਇਹਦੇ ਵਿੱਚ ਜਿੰਨਾ ਸਮਾਨ ਹੈ ਤੁਸੀਂ ਦੇਖੋਗੇ, ਸਾਰੇ ਦਾ ਸਾਰਾ ਇਹਨਾਂ ਨੇ ਨਾਲ ਹੀ ਵੇਚਣਾ ਹੈ ਕੋਠੀ ਦੇ। ਤੇ ਸਾਰਾ ਕੁਝ ਆਪਾਂ ਦੇਖਾਂਗੇ ਤੇ ਤੁਸੀਂ ਵੀ ਨਾਲ ਦੀ ਨਾਲ ਸਾਰਾ ਕੁਝ ਦੇਖਦੇ ਰਹੋ ਵੀ ਕੀ ਕੁਝ ਆਪਾਂ ਨੂੰ ਮਿਲੂਗਾ। ਤੇ ਜਿੰਨਾ ਕੁਝ ਵੀ ਦੇਖੋਗੇ, ਜਿਵੇਂ ਐਲ ਸੀ ਡੀ ਲੱਗੀ ਹੋਈ ਆ, ਜਿਵੇਂ ਬੈੱਡ ਪਿਆ ਗਾ, AC ਲੱਗਿਆ ਹੋਇਆ, ਚੈੱਕ ਕਰੋ। ਉੱਪਰੋਂ ਛੱਤ ਦੇਖੋ, ਡਾਊਨ ਸੀਲਿੰਗ ਹੋਈ ਆ। ਬਹੁਤ ਪਿਆਰੀ ਕੋਠੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਜੇ ਤੁਹਾਨੂੰ ਕੋਠੀ ਦੀ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਰੇ ਤੁਸੀਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਚਲਦੀ ਚਲਦੀ ਵੀਡੀਓ 'ਚ ਲਾਈਕ ਕਰ ਦਿਆ ਕਰੋ। ਬਾਕੀ ਜਿੰਨੇ ਆਪਾਂ ਨੂੰ ਬਾਥਰੂਮ ਮਿਲਣਗੇ ਜੀ, ਸਾਰੇ ਦੇ ਸਾਰੇ ਆਪਾਂ ਨੂੰ ਕੰਪਲੀਟ ਕੀਤੇ ਹੋਏ ਮਿਲਣਗੇ, ਜਿਵੇਂ ਟਾਈਲਾਂ ਦਾ, ਗੀਜ਼ਰ ਦਾ, ਐਡਜਸਟ ਫੈਨ, ਸਾਰਾ ਕੁਝ, ਹਰ ਚੀਜ਼। ਬਾਕੀ ਜਿੰਨਾ ਸਮਾਨ ਤੁਸੀਂ ਦੇਖੋਗੇ, ਜਿਵੇਂ ਗੀਜ਼ਰ ਲੱਗਿਆ ਹੋਇਆ ਤੇ ਸਾਰਾ ਕੁਝ ਇਹਨਾਂ ਨੇ ਨਾਲ ਹੀ ਵੇਚਣਾ ਹੈਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ, ਨਾਲ ਦੀ ਨਾਲ ਕਮੈਂਟ ਕਰਦੇ ਰਹੋ ਜੀ। ਚਲਦੀ ਚਲਦੀ ਵੀਡੀਓ 'ਚ ਨੀਚੇ ਕਮੈਂਟ ਕਰ ਦਿਓ ਤੇ ਪਹਿਲੀ ਵਾਰ ਜੇ ਤੁਸੀਂ ਆਏ ਹੋ ਤਾਂ ਚੈਨਲ ਨੂੰ Subscribe ਵੀ ਕਰ ਦਿਓ ਜੀ। ਬਾਕੀ ਟਾਈਲਾਂ ਟੂਲਾਂ ਦੇਖ ਲਓ ਤੇ ਜਿਹੜੇ ਵਾਸ਼ ਬੇਸਿਨ ਲੱਗੇ ਹੋਏ ਨੇ, ਉਹ ਵੀ ਪੂਰੇ ਟੌਪ ਦੇ ਲੱਗੇ ਹੋਏ ਨੇ।
ਬਾਕੀ ਬੈੱਡਰੂਮ ਵਗੈਰਾ ਤੁਹਾਨੂੰ ਮੈਂ ਦਿਖਾ ਦੇਣਾ ਤੇ ਤੁਹਾਨੂੰ ਮੈਂ ਇੱਧਰਲੀ ਸਾਈਡ ਲੈ ਕੇ ਚੱਲਦਾ, ਕਿਉਂਕਿ ਸਾਰੀ ਕੋਠੀ ਹੈ ਜਿਹੜੀ ਨਕਸ਼ੇ ਤੇ ਤਿਆਰ ਹੈ ਤੇ ਸਾਰੀ ਕੋਠੀ ਹੈ ਜਿਹੜੀ ਬਹੁਤ ਸੋਹਣੀ ਤਿਆਰ ਹੋਈ ਹੈ ਤੇ ਆਪਾਂ ਨੂੰ ਤਿੰਨ ਮੰਜ਼ਲੀ ਆਹ ਕੋਠੀ ਮਿਲੂਗੀ। AC ਵਗੈਰਾ ਕਾਫੀ ਲੱਗੇ ਹੋਏ ਨੇ, ਤੁਸੀਂ ਚੈੱਕ ਕੀਤੇ ਹੋਣਗੇ ਵੀਡੀਓ ਦੇ ਵਿੱਚ, ਹਰ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਬਾਹਰਲੀ ਸਾਈਡ ਆਪਾਂ ਪਹੁੰਚ ਗਏ ਜੀ ਤੇ ਰਿਹਾਇਸ਼ੀ ਇਹਨਾਂ ਦਾ ਏਰੀਆ ਪੂਰਾ, ਗਲੀ ਜਿਹੜੀ ਇਹਨਾਂ ਨੂੰ ਲੱਗਦੀ ਹੈ ਪੂਰੀ ਚੌੜੀ ਲੱਗਦੀ ਹੈ। ਇੱਦਾਂ ਨਹੀਂ ਹੈਗਾ ਵੀ ਗੱਡੀ ਨਾ ਆਵੇ, ਮੋਟਰਸਾਈਕਲ ਵੀ ਨਾ ਆਵੇ, ਹਰ ਚੀਜ਼ ਅਵੇਲੇਬਲ ਹੈ ਜੀ, ਹਰ ਚੀਜ਼ ਆਉਂਦੀ ਹੈ। ਤੇ ਆ ਗਿਆ ਜੀ ਪੂਜਾ ਰੂਮ। ਪੂਜਾ ਰੂਮ ਵੀ ਬਹੁਤ ਵਧੀਆ ਤੇ ਬਹੁਤ ਖੁੱਲ੍ਹਾ ਡੁੱਲਾ ਇਹਨਾਂ ਨੇ ਬਣਵਾਇਆ ਹੋਇਆ ਹੈ ਤੇ ਹਰ ਚੀਜ਼ ਵਧੀਆ ਜੀ। ਉੱਪਰੋਂ ਦੇਖੋ ਲਾਈਟਿੰਗ ਸਾਰੇ ਪਾਸੇ ਬਹੁਤ ਵਧੀਆ ਇਹਨਾਂ ਨੇ ਪਵਾਈ ਹੋਈ ਹੈ, ਜੋੜੀਆਂ ਜੱਪਾ ਸਾਰਾ ਕੁਝ ਲੱਗਿਆ ਹੋਇਆ। ਉੱਪਰ ਵੀ ਆਪਾਂ ਨੂੰ ਕਿਚਨ ਮਿਲੂਗਾ, ਕਿਚਨ ਦੇਖੋ ਚਿਮਨੀ ਵਗੈਰਾ ਲੱਗੀ ਹੋਈ ਹੈ ਤੇ ਵਧੀਆ ਕੋਠੀ ਹੈ ਜੀ। ਤੇ ਡਿਮਾਂਡ ਦੀ ਜੇ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਜਿਵੇਂ ਦੀ ਕੋਠੀ ਹੈਗੀ ਆ ਸਾਰੇ ਸਮਾਨ ਦੇ ਨਾਲ ਇੱਦਾਂ ਹੀ ਲੈਣੀ ਹੈ, ਤਾਂ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਹੈ ਉਹ ਆਈ ਹੈ ਜੀ ਸੱਤਰ ਲੱਖ ਰੁਪਈਆ। ਜੇ ਕੋਠੀ ਬਿਨਾਂ ਸਮਾਨ ਤੋਂ ਲੈਣੀ ਹੈ, ਵੀ ਖਾਲੀ ਕੋਠੀ ਚਾਹੀਦੀ ਹੈ, ਫਿਰ ਇਹਨਾਂ ਨੇ ਕਿਹਾ ਵੀ ਪੈਂਹਠ ਲੱਖ ਦੇ ਵਿੱਚ ਸੌਦਾ ਕਰ ਦਾਂਗੇ, ਬਾਕੀ ਥੋੜ੍ਹਾ ਬਹੁਤਾ ਐਡਜਸਟਮੈਂਟ ਹੋ ਜਾਊਗਾ ਬਹਿ ਕੇ। ਤੇ ਇੱਕ ਵਾਰੀ ਪੈਂਹਠ ਲੱਖ ਬਿਨਾਂ ਸਮਾਨ ਤੋਂ, ਸਮਾਨ ਦੇ ਨਾਲ ਸੱਤਰ ਲੱਖ ਰੁਪਈਆ। ਬਾਕੀ ਕੋਈ ਆਹ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਐਡਜਸਟਮੈਂਟ ਹੋ ਜਾਊਗਾ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸਾਰਾ ਕੁਝ ਇਹਨਾਂ ਨੇ ਵਧੀਆ ਦਿਖਾਇਆ ਗਾ। ਬਾਕੀ ਡਾਊਨ ਸੀਲਿੰਗ ਤੁਹਾਨੂੰ ਮੈਂ ਕਿਹਾ ਸੀਗਾ ਸਾਰੀ ਹੋਈ ਹੈਗੀ। ਬਾਕੀ ਬੈੱਡਰੂਮ ਵਗੈਰਾ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਨੇ ਤੇ ਕੋਠੀ ਜ਼ਿਆਦਾ ਪੁਰਾਣੀ ਨਹੀਂ ਹੈਗੀ ਜੀ, ਨਵੀਂ ਹੈ ਬਿਲਕੁਲ, ਥੋੜ੍ਹਾ ਟਾਈਮ ਹੀ ਹੋਇਆ ਬਣੀ ਨੂੰ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਝ ਇਹਨਾਂ ਨੇ ਦਿਖਾਇਆ, ਰੰਗ ਰੁੰਗ ਦੇਖ ਲਓ, ਕਿਸੇ ਪਾਸੋਂ ਆਪਾਂ ਨੂੰ ਲੇਹਾ ਹੋਇਆ ਨਹੀਂ ਮਿਲਣਾ। ਤੇ ਬਾਥਰੂਮ ਸਾਰੇ ਜਿੰਨੇ ਹੈਗੇ ਨੇ ਕੰਪਲੀਟਡ ਨੇ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ, ਆਹ ਆਪਣੇ ਕੋਲੇ ਜਲੰਧਰ ਏਰੀਆ 'ਚ ਪਹੁੰਚੀ ਹੈ ਜੀ, ਟਾਂਡਾ ਰੋਡ ਜਲੰਧਰ ਏਰੀਆ ਜੀ। ਤੇ ਅਮਨ ਨਗਰ ਇਹਨਾਂ ਨੂੰ ਲੱਗਦਾ ਗਾ, ਅਮਨ ਨਗਰ ਜਲੰਧਰ ਦੇ ਵਿੱਚ ਹੈ, ਉੱਥੇ ਕੋਠੀ ਬਣੀ ਹੋਈ ਹੈ ਟਾਂਡਾ ਰੋਡ। ਤੇ ਇਹਨਾਂ ਤੋਂ ਰੇਲਵੇ ਸਟੇਸ਼ਨ ਕੋਈ ਪੰਜ ਤੋਂ ਸੱਤ ਮਿੰਟ ਦੀ ਦੂਰੀ ਤੇ ਹੈ ਜੀ, ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਹੀ ਹੈ। ਤੇ ਕਿਸੇ ਨੇ ਕੋਠੀ ਖਰੀਦਣੀ ਹੈ, ਕੋਈ ਗੱਲਬਾਤ ਕਰਨਾ ਚਾਹੁੰਦਾ ਕੋਠੀ ਬਾਰੇ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਸੱਤਰ ਅੱਠ ਸੌ ਪਝੱਤਰ ਤੇ ਤਿਹੱਤਰ ਜ਼ੀਰੋ ਤੇਤੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, ਸੱਤਰ ਅੱਠ ਸੌ ਪਝੱਤਰ ਤਿਹੱਤਰ ਜ਼ੀਰੋ ਤੇਤੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਤੁਸੀਂ ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ ਜੀ।
ਬਾਕੀ ਫਰੰਟ ਕੋਠੀ ਦਾ ਬਹੁਤ ਸੋਹਣਾ ਹੈਗਾ ਤੇ ਕੋਠੀ ਵੀ ਸੋਹਣੀ ਹੈ। ਉੱਪਰੋਂ ਛੱਤ ਵੀ ਦੇਖ ਲਓ, ਨੀਚੇ ਸਾਈਡ ਟਾਈਲਾਂ ਇਹਨਾਂ ਨੇ ਲਗਵਾਈਆਂ ਹੋਈਆਂ ਤੇ ਜਮਾ ਆਪਾਂ ਉੱਪਰ ਹੁਣ ਟੀਸੀ ਤੇ ਪਹੁੰਚ ਗਏ ਸੀ ਤੇ ਉੱਪਰੋਂ ਵੀ ਸਾਰੀ ਮਤਲਬ ਕਿ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ ਤੇ ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ। ਤੇ ਕੋਠੀ ਵਧੀਆ ਲੋਕੇਸ਼ਨ ਤੇ ਹੈ, ਵਧੀਆ ਕੋਠੀ ਬਣੀ ਹੋਈ ਹੈ, ਤਿੰਨ ਮੰਜ਼ਲੀ ਬਣੀ ਹੋਈ ਹੈ ਤੇ ਮਾਡਰਨ ਤਰੀਕੇ ਨਾਲ ਪੂਰੀ ਕੋਠੀ ਹੈ ਜਿਹੜੀ ਆਹ ਤਿਆਰ ਹੋਈ ਹੈ। ਤੇ ਤੁਹਾਨੂੰ ਪਸੰਦ ਆਈ ਹੈ ਕੋਠੀ, ਕੋਈ ਦੇਖਣਾ ਚਾਹੁੰਦਾ ਜਾ ਕੇ ਤਾਂ ਮਾਲਕ ਨੇ ਕਿਹਾ ਵੀ ਤੁਸੀਂ ਆ ਕੇ ਦੇਖ ਸਕਦੇ ਹੋ। ਜੇ ਕੋਈ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ ਤਾਂ ਤੁਸੀਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਕੋਠੀ ਨੂੰ ਦੇਖ ਵੀ ਸਕਦੇ ਹੋ। ਬਾਕੀ ਮਾਲਕ ਨਾਲ ਮੇਰੀ ਪੂਰੀ ਗੱਲ ਹੋਈ ਸੀ ਤੇ ਇਹਨਾਂ ਨੇ ਸਮਾਨ ਨਾਲ ਹੀ ਵੇਚਣਾ, ਜਿੰਨਾ ਵੀ ਤੁਸੀਂ ਦੇਖਿਆ, ਜਿਵੇਂ ਐਲ ਸੀ ਡੀ ਵੀ ਦੇਖੀ ਤੇ ਬਹੁਤ ਸਾਰਾ ਸਮਾਨ ਹੈ ਜੀ ਤੇ ਸਾਰਾ ਕੁਝ ਨਾਲ ਹੀ ਦੇ ਦੇਣਗੇ। ਬਾਕੀ ਰੇਟ ਹੋ ਜਾਊਗਾ ਬਹਿ ਕੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਕੋਠੀ ਦੀ ਵੀਡੀਓ ਵਧੀਆ ਲੱਗੀ ਹੈ ਤੇ ਕੋਠੀ ਤੁਹਾਨੂੰ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਜਰੂਰ ਦੱਬਿਓ। ਤੇ ਪਹਿਲੀ ਵਾਰ ਜਿੰਨੇ ਆਏ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਪਹਿਲੀ ਵਾਰ ਪਹੁੰਚੇ ਹੋ ਤੁਸੀਂ, ਤਾਂ ਚੈਨਲ ਨੂੰ Subscribe ਵੀ ਲਾਜ਼ਮੀ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਕੋਠੀ, ਮਕਾਨ, ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਬਹੁਤ ਸਾਰੀਆਂ ਹੋਰ ਵੀ ਕੋਠੀਆਂ ਆਈਆਂ ਪਈਆਂ ਜੀ ਅਲੱਗ-ਅਲੱਗ ਲੋਕੇਸ਼ਨ ਤੋਂ, ਤੇ ਤੁਸੀਂ ਕਮੈਂਟ ਕਰੋਗੇ, ਜਿੱਥੋਂ ਤੁਸੀਂ ਆਖੋਗੇ ਉੱਥੋਂ ਹੀ ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੇ ਤੁਸੀਂ ਮੈਨੂੰ ਦੱਸੋ ਇੱਕ ਵਾਰੀ ਬਸ ਕਿੱਥੋਂ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੀਏ ਤੇ ਤੁਹਾਨੂੰ ਕੋਠੀ ਤੁਹਾਡੇ ਏਰੀਏ 'ਚ ਮਿਲ ਜੂਗੀ ਤੁਹਾਡੇ ਬਜਟ ਦੇ ਵਿੱਚ, ਜਿੰਨੇ ਰੇਟ ਦੇ ਵਿੱਚ ਤੁਸੀਂ ਆਖੋਗੇ। ਬਾਕੀ ਮੈਨੂੰ ਕਮੈਂਟ ਲਾਜ਼ਮੀ ਕਰੋ, ਚੈਨਲ ਨੂੰ Subscribe ਲਾਜ਼ਮੀ ਕਰਿਓ। ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ ਹੈ ਤਾਂ ਕਿਸੇ ਵੀ ਏਰੀਆ 'ਚ ਚਾਹੇ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਬਸ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣਾ ਵੱਟਸਅੱਪ ਨੰਬਰ ਹੈ ਜੀ। ਆਪਣਾ ਕੋਈ ਕਮਿਸ਼ਨ ਖਰਚਾ ਆਪਾਂ ਨਹੀਂ ਲੈਂਦੇ, ਫਰੀ 'ਚ ਆਪਣਾ ਸਾਰਾ ਕੰਮ ਹੈਗਾ।